ਤਾਂ ਹਾਂਜੀ, ਨਮਸਕਾਰ ਦੋਸਤੋ, ਆਰਬੀ ਲਾਈਵ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਤਾਂ ਇੱਕ ਵਾਰੀ ਫੇਰ ਪਹੁੰਚੇ ਹਾਂ ਸ਼੍ਰੀ ਜੀ ਗਾਰਮੈਂਟਸ ਤੇ। ਜੀ ਹਾਂ, ਸ਼੍ਰੀ ਜੀ ਗਾਰਮੈਂਟਸ ਵਾਲਿਆਂ ਨੇ ਜਿਹੜਾ ਕਿ ਬਹੁਤ ਵੱਡੀ ਵੱਡੀ ਆਫਰ ਜਿਹੜੀ ਕਿ ਲਗਾਈ ਹੈ ਕਰਵਾ ਚੌਥ ਮੌਕੇ, ਦੀਵਾਲੀ ਮੌਕੇ ਜਿਹੜੀ ਕਿ ਇਹਨਾਂ ਵੱਲੋਂ ਆਫਰ ਲਗਾਈਆਂ ਗਈ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸ਼ੇਅਰ ਕਰਨ ਵਾਲੇ ਨੂੰ ਵੀ ਜਿਹੜਾ ਕਿ ਐਕਸਟਰਾ ਆਫਰ ਮਿਲੇਗੀ। ਵੀਡੀਓ ਜਿਹੜੀ ਕਿ ਲੇਡੀਜ਼ ਲਈ ਦੇਖਣੀ ਬਹੁਤ ਜ਼ਰੂਰੀ ਹੈ। ਸਾਡੀ ਜਿਹੜੇ ਕਿ ਕਸਟਮਰ ਵਿਊਅਰਸ ਨੇ, ਉਹਨਾਂ ਲਈ ਵੀਡੀਓ ਵੇਖਣੀ ਬਹੁਤ ਜ਼ਰੂਰੀ ਹੈ। ਲੇਡੀਜ਼ ਜਿੰਨੇ ਵੀ ਵਿਊਅਰ ਵੀਡੀਓ ਦੇਖ ਰਹੀ ਹੈ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ ਕਰ ਦਿਓ। ਹਾਂਜੀ ਭਾਜੀ, ਨਮਸਕਾਰ, ਰਾਧੇ ਰਾਧੇ।
ਰਾਧੇ ਰਾਧੇ ਜੀ, ਆਰਬੀ ਲਾਈਵ ਮੀਡੀਆ ਦਾ ਸਾਰਿਆਂ ਨੂੰ ਜੈ ਸ਼੍ਰੀ ਰਾਮ, ਰਾਧੇ ਰਾਧੇ ਜੀ।
ਹਾਂਜੀ ਭਾਜੀ, ਤੁਹਾਡਾ ਬੜਾ ਮੈਂ ਪਹਿਲੇ ਵੀਡੀਓ ਬਣਾ ਕੇ ਗਿਆ ਸੀ, ਤੁਸੀਂ ਦੱਸ ਰਹੇ ਸੀ ਜਿਵੇਂ ਵਧੀਆ ਰਿਸਪੌਂਸ ਮਿਲਿਆ।
ਹਾਂਜੀ ਹਾਂਜੀ।
ਤਾਂ ਹੁਣ ਕੀ ਨਵੀਂ ਆਈਟਮ ਲਿਆਇਓ ਜੀ? ਕਰਵਾ ਚੌਥ ਆ ਗਿਆ, ਦੀਵਾਲੀ ਆ ਗਈ ਹੈ ਜੀ।
ਕਰਵਾ ਚੌਥ, ਦੀਵਾਲੀ ਵਾਸਤੇ ਮੈਂ ਅੱਜ ਭੈਣਾਂ, ਫਾਜ਼ਿਲਕਾ ਦੀ ਭੈਣਾਂ ਵਾਸਤੇ ਕਾਫੀ ਆਰਟੀਕਲ ਨਿਊ ਲੈ ਕੇ ਆਇਆ। ਕਾਫੀ ਭੈਣਾਂ ਦੇ ਮੈਨੂੰ ਫੋਨ ਮੈਸੇਜਸ ਆ ਰਹੇ ਸੀ, ਭਈਆ ਕੋਈ ਨਏ ਆਰਟੀਕਲ ਆਏ ਆ, ਮੈਸੇਜਸ ਕਾਫੀ ਆਏ ਆ, ਤੇ ਉਹਨਾਂ ਵਾਸਤੇ ਆਪਾਂ ਨਏ ਨਏ ਆਰਟੀਕਲ, ਸੋਹਣੇ ਸੋਹਣੇ ਆਰਟੀਕਲ ਲੈ ਕੇ ਆਏ ਆ। ਜਿਵੇਂ ਕਿ ਆਪਾਂ ਥੋੜਾ ਜਿਹਾ ਡੰਮੀ ਦੇ ਬਾਹਰ ਦਿਖਾ ਦਿੰਦੇ ਆ।
ਜੀ। ਤਾਂ ਆਓ ਜੀ, ਤੁਹਾਨੂੰ ਦਿਖਾਣੇ ਆ ਜਿਹੜੇ ਕਿ ਭੈਣਾਂ ਲਈ ਬਹੁਤ ਸੋਹਣੇ ਸੋਹਣੇ ਆਰਟੀਕਲ ਜਿਹੜੇ ਕਿ ਭਾਜੀ ਵੱਲੋਂ ਲਿਆਂਦੇ ਗਏ ਨੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਆਜੋ। ਹਾਂਜੀ ਭਾਜੀ।
ਆਹ ਚੈੱਕ ਕਰੋ ਆਰਟੀਕਲ ਜੀ, ਕਿੰਨਾ ਪਿਆਰਾ ਆਰਟੀਕਲ ਹੈ ਜੀ। ਸ਼ਰਾਰਾ ਦੇ ਵਿੱਚ, ਸਟ੍ਰੇਟ ਦੇ ਵਿੱਚ ਥੱਲੇ ਸ਼ਰਾਰਾ ਟਾਈਪ ਹੈ। ਆਹ ਸੂਟ ਟਾਈਪ ਆਰਟੀਕਲ ਚੈੱਕ ਕਰੋ ਜੀ, ਬਹੁਤ ਪਿਆਰੇ ਪਿਆਰੇ ਆਰਟੀਕਲ ਆਏ ਜੀ ਕਰਵਾ ਵਾਸਤੇ, ਦੀਵਾਲੀ ਵਾਸਤੇ। ਆਹ ਸ਼ਰਗ ਵਾਲੀ ਸਾੜੀ ਦੇਖੋ ਜੀ,
ਇਹ ਕਿਹੜੀ ਸਾੜੀ ਹੈ ਜੀ?
ਸਾੜੀ ਟਾਈਪ। ਇਹ ਸ਼ਰਗ ਵਾਲੀ ਸਾੜੀ ਹੈ ਜੀ, ਬਹੁਤ ਟ੍ਰੈਂਡਿੰਗ ਆਰਟੀਕਲ ਹੈ ਜੀ।
ਜੀ,
ਆਪਣੇ ਕੋਲ ਸਾਰੇ ਟ੍ਰੈਂਡਿੰਗ ਆਰਟੀਕਲ ਆਏ ਆ ਜੀ।
ਮਤਲਬ ਪੂਰੀ ਸਟਿਚਿੰਗ ਕੀਤੀ ਹੋਈ ਹੈ ਸਾੜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਬਹੁਤ ਵਧੀਆ ਫੈਬਰਿਕ ਦੇ ਵਿੱਚ ਟ੍ਰੈਂਡਿੰਗ ਆਰਟੀਕਲ ਲੈ ਕੇ ਆਏ ਜੀ ਆਪਾਂ ਸਾਰੇ। ਆਹ ਚੈੱਕ ਕਰੋ ਆਰਟੀਕਲ, ਕਿੰਨੇ ਪਿਆਰੇ ਪਿਆਰੇ ਆਰਟੀਕਲ ਆਏ ਜੀ।
ਤਾਂ ਆਰਟੀਕਲ ਤੁਸੀਂ ਵੇਖੋ ਜੀ, ਕਿੰਨੇ ਸੋਹਣੇ ਸੋਹਣੇ ਆਰਟੀਕਲ ਜਿਹੜੇ ਕਿ ਭਾਜੀ ਵੱਲੋਂ ਲਿਆਂਦੇ ਗਏ ਨੇ
ਧੋਤੀ ਸਟਾਈਲ ਹੈ ਜੀ ਇਹ। ਕਾਫੀ ਡਿਮਾਂਡ ਸੀ ਧੋਤੀ ਸਟਾਈਲ ਦੇ ਵਿੱਚ, ਸਟਾਈਲਿਸ਼ ਕੋਈ ਪਾਰਟੀ ਵੇਅਰ ਆਈਟਮ ਦੀ। ਇਹਦੇ ਵਿੱਚ ਕਲਰ ਆਪਸ਼ਨ ਮਿਲ ਜਾਣਗੀਆਂ ਕਾਫੀ।
ਜੀ।
ਇਹ ਚੈੱਕ ਕਰੋ ਆਰਟੀਕਲ,
ਤਾਂ ਲੇਡੀਜ਼ ਲਈ ਜਿਹੜੀ ਕਿ ਇਹ ਵੇਖਣੀ, ਗਰਲਜ਼ ਲਈ ਜਿਹੜੀ ਕਿ ਵੀਡੀਓ ਵੇਖਣੀ ਬਹੁਤ ਜ਼ਰੂਰੀ ਹੈ।
ਆਹ ਆਰਟੀਕਲ ਚੈੱਕ ਕਰੋ ਜੀ।
ਵਾਹ ਜੀ ਵਾਹ। ਭਾਜੀ, ਇਹ ਕਿਹੜੀ, ਇਹ ਕੀ ਚੀਜ਼ ਹੈ?
ਇਹ ਇਹ ਨਿਊ ਆਰਟੀਕਲ ਹੈ ਜੀ, ਟ੍ਰੈਂਡਿੰਗ ਦੇ ਵਿੱਚ ਆਰਟੀਕਲ ਹੈ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਜਿਹੜਾ ਕਿ ਕਿੰਨਾ ਸੋਹਣਾ ਆਰਟੀਕਲ ਹੈ।
ਇਹ ਦੁਪੱਟਾ ਹੋਏਗਾ ਇਹਦਾ, ਟਰਾਊਜ਼ਰ ਵੀ ਵਿੱਚ ਹੋਊਗਾ ਜੀ। ਆਹ ਚੈੱਕ ਕਰੋ ਜੀ ਆਰਟੀਕਲ, ਵਰਕ ਚੈੱਕ ਕਰੋ, ਬਹੁਤ ਵਧੀਆ ਵਰਕ ਹੈ ਜੀ।
ਤਾਂ ਗੁਰਚਰਨ ਸਿੰਘ ਜੀ ਹੈਲੋ ਲਿਖ ਰਹੇ ਨੇ। ਜਿੰਨੇ ਵੀ ਵਿਊਅਰਸ ਲਾਈਵ ਦੇਖ ਰਹੇ ਨੇ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ, ਸ਼ੇਅਰ ਕਰੋ। ਕਮੈਂਟ ਕਰਕੇ ਜਿਹੜਾ ਕਿ ਇਹਨਾਂ ਦਾ ਹੌਸਲਾ ਵੀ ਜ਼ਰੂਰ ਵਧਾਓ ਤੇ ਪਹੁੰਚ ਜਾਓ ਇੱਥੇ।
ਡਿਵਾਈਡਰ ਦੇ ਵਿੱਚ।
ਭਾਜੀ, ਰੇਟ ਦੀ ਗੱਲ ਕਰ ਲਈਏ, ਰੇਟ ਕੀ ਰਹਿਣ ਵਾਲੇ ਨੇ ਤੁਹਾਡੀ ਸ਼ਾਪ ਦੇ?
ਰੇਟ ਆਪਣੇ ਰੀਜ਼ਨੇਬਲ ਹੀ ਹੈਗੇ ਜੀ, ਰੇਟ ਕੋਈ ਜ਼ਿਆਦਾ ਰੇਟ ਨਹੀਂ ਹੈਗੇ, ਰੇਟ ਦੀ ਫੁੱਲ ਗਾਰੰਟੀ ਹੋਊਗੀ ਜੀ।
ਜੀ?
ਆਹ ਆਰਟੀਕਲ ਚੈੱਕ ਕਰੋ ਜੀ, ਸ਼ਰਾਰਾ ਦੇ ਵਿੱਚ
ਵਾਹ ਜੀ ਵਾਹ।
ਸੁਪਰ ਆਰਟੀਕਲ ਹੈ ਜੀ, ਫੈਬਰਿਕ ਬਹੁਤ ਵਧੀਆ ਜੀ।
ਨੀਚੇ ਬਾਰਡਰ ਤੇ ਵੀ ਵਰਕ ਹੋਇਆ।
ਵਾਹ ਜੀ ਵਾਹ, ਕਿੰਨਾ ਪਿਆਰਾ ਜਿਹੜਾ ਕਿ ਆਰਟੀਕਲ ਹੈ, ਤੁਸੀਂ ਵੇਖ ਸਕਦੇ ਹੋ। ਤਾਂ ਜਿੰਦ ਕੌਰ ਜੀ ਲਿਖ ਰਹੇ ਨੇ, ਪ੍ਰਾਈਸ ਕੀ ਹੈ? ਸੰਦੀਪ ਕੁਮਾਰ ਜੀ, ਅਬੋਹਰ ਸ਼ੋਪ ਹੈ? ਨਹੀਂ ਜੀ, ਫਾਜ਼ਿਲਕਾ ਤੋਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ। ਭਾਜੀ, ਆਪਣੀ ਸ਼ੋਪ ਦਾ ਐਡਰੈਸ ਕੀ ਰਹੇਗਾ?
ਇਹ ਬਜਾਜੀ market, near clock tower, opposite Shukrana ਬਰਤਨ ਸਟੋਰ।
ਜੀ।
ਹਾਂਜੀ, ਹੋਰ ਸੂਟ ਦੇ ਵਿੱਚ ਵੀ ਕਾਫੀ ਆਰਟੀਕਲ ਹੈਗੇ ਜੀ ਸਾਡੇ ਕੋਲ।
ਜੀ।
ਦੂਸਰਾ ਆਰਟੀਕਲ ਚੈੱਕ ਕਰੋ। ਕਈ ਭੈਣਾਂ ਦੀ ਡਿਮਾਂਡ ਹੈਗੀ ਸੀ ਜੀ ਵੀ ਕਰਵੇ ਤੋਂ ਬਾਅਦ ਵੀ ਜਿਹੜੇ ਸਾਡੇ ਕੈਜੂਅਲੀ ਵੀ ਚੱਲ ਜਾਣ ਆਈਟਮਾਂ, ਇਹ ਕੈਜੂਅਲੀ ਵੀ ਚੱਲਣ ਵਾਲੀਆਂ, ਪਾਰਟੀ ਵੇਅਰ ਵੀ ਹੈ।
ਵਾਹ ਜੀ ਵਾਹ।
ਅੱਗੋਂ ਦੀਵਾਲੀ ਆ ਰਹੀ ਹੈ ਜੀ।
ਭਾਜੀ, ਇੰਨੀ ਸੋਹਣੀ ਚੁੰਨੀ, ਦੁਪੱਟਾ।
ਹਾਂਜੀ ਹਾਂਜੀ ਚੈੱਕ ਕਰੋ ਟਰਾਊਜ਼ਰ, ਥ੍ਰੀ ਪੀਸ ਸੂਟ ਹੋਊਗਾ ਜੀ।
ਵਾਹ ਜੀ ਵਾਹ।
ਕਾਫੀ ਮਾਲ ਆ ਚੁੱਕਿਆ ਜੀ, ਸਟਾਕ ਕਾਫੀ ਆ ਚੁੱਕਿਆ ਹੈ ਆਪਣੇ ਕੋਲ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਆਪਣੇ ਕੋਲ। ਅਗਰ ਵੈਰਾਈਟੀ ਤੁਸੀਂ ਚਾਹੁੰਦੇ ਹੋ ਵਧੀਆ, ਤਾਂ ਸ਼੍ਰੀ ਜੀ ਗਾਰਮੈਂਟਸ ਤੇ ਵਿਜ਼ਿਟ ਕਰੋ।
ਭਾਜੀ, ਸਾਰਾ ਸਾਰੀ ਆਈਟਮਾਂ ਲਿਆਂਦੇ ਕਿੱਥੇ ਹੋ?
ਵਰਕ ਚੈੱਕ ਕਰੋ। ਇਹ ਸਿੱਧਾ ਆਪਣਾ ਫੈਕਟਰੀ ਤੋਂ ਹੀ ਆਉਂਦਾ ਜੀ। ਦੁਪੱਟਾ ਚੈੱਕ ਕਰੋ ਜੀ।
ਵਾਹ ਜੀ ਵਾਹ, ਕੀ ਬਾਤ
ਬਹੁਤ ਸੋਹਣੇ ਸੋਹਣੇ ਆਰਟੀਕਲ ਆਇਆ ਜੀ। ਹੱਲੇ ਦਾ ਦੇਖੋ, ਹਜੇ ਮਾਲ ਲਗਾ ਰਹੇ ਆ ਹੱਲੇ।
ਜੀ।
ਹੱਲੇ ਮਾਲ ਆਪਣਾ ਖੁੱਲ ਰਿਹਾ, ਹਜੇ ਹੋਰ ਆਰਟੀਕਲ, ਸੁਪਰ ਆਰਟੀਕਲ ਹੋਰ ਨਿਕਲਣਗੇ ਇਹਦੇ ਵਿੱਚੋਂ ਜੀ।
ਹੋ ਉਹ ਕੀ ਚੀਜ਼ ਹੈ ਭਾਜੀ?
ਸਿਲੈਕਟਡ ਆਰਟੀਕਲ। ਇਹ ਵੀ ਪਾਰਟੀ ਵੇਅਰ ਡਰੈਸਿਸ ਹੀ ਨੇ ਸਾਰੀਆਂ ਜੀ। ਇਹ ਸਾਰੇ ਪਾਰਟੀ ਵੇਅਰ, ਵੈਸਟਰਨ ਸਟਾਈਲ, ਸਭ ਕੁਝ
ਤਾਂ ਤੁਸੀਂ ਵੇਖ ਸਕਦੇ ਹੋ ਜਿਹੜਾ ਕਿ ਮਾਲ ਇਹਨਾਂ ਦਾ ਹੁਣੇ ਆਇਆ ਹੀ ਹੈ, ਖੋਲਣ ਵਾਲਾ ਪਿਆ ਹੈ ਮਾਲ, ਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।
ਫਰੋਕ ਦੇ ਵਿੱਚ ਸਭ ਕੁਝ ਮਿਲੇਗਾ ਜੀ।
ਬਹੁਤ ਵਧੀਆ ਆਫਰਸ। ਭਾਜੀ, ਅਸੀਂ ਆਪਣੇ ਕਸਟਮਰ ਦਾ ਫਾਇਦਾ ਜ਼ਰੂਰ ਕਰਵਾਉਂਦੇ ਆ, ਤਾਂ ਇਸ ਵਾਰੀ ਦੀਵਾਲੀ ਤੇ ਤੇ ਕਰਵਾ ਚੌਥ ਮੌਕੇ ਕੀ ਆਫਰ ਦੇਣ ਜਾ ਰਹੇ ਹੋ?
ਸਾਡੇ ਕੋਲ ਜੀ ਜੇ ਕੋਈ ਤਿੰਨ ਹਜ਼ਾਰ ਦੀ ਸ਼ੋਪਿੰਗ ਕਰੂਗਾ, ਉਹਨੂੰ ਇੱਕ ਕੁੜਤੀ ਫ੍ਰੀ ਹੈ।
ਵਾਹ ਜੀ ਵਾਹ, ਜੇਕਰ ਤੁਸੀਂ ਇੱਥੋਂ ਤਿੰਨ ਹਜ਼ਾਰ ਰੁਪਏ ਤੱਕ ਦੀ ਕੀ ਸ਼ੋਪਿੰਗ ਕਰਦੇ ਹੋ ਤਾਂ ਤੁਹਾਨੂੰ ਇੱਕ ਕੁੜਤੀ ਜਿਹੜੀ ਕਿ ਇੱਕਦਮ ਫ੍ਰੀ ਦਿੱਤੀ ਜਾਣੀ ਹੈ।
ਓਨਲੀ।
ਜੇਕਰ ਤੁਸੀਂ ਦੋ ਜਣੇ ਆ ਕੇ ਇਕੱਠੇ ਤਿੰਨ ਹਜ਼ਾਰ ਦੀ ਸ਼ੋਪਿੰਗ ਕਰਦੇ ਹੋ ਤਾਂ ਵੀ ਤੁਹਾਨੂੰ ਇੱਕ ਕੁੜਤੀ ਜਿਹੜੀ ਕਿ ਇੱਕਦਮ ਫ੍ਰੀ ਦਿੱਤੀ ਜਾਣੀ ਹੈ। ਬਹੁਤ ਵੱਡੀ ਆਫਰ ਜਿਹੜੀ ਕਿ ਭਾਜੀ ਵੱਲੋਂ ਦਿੱਤੀ ਗਈ ਹੈ।
ਗਰਲਿਸ਼ ਦੇ ਵਿੱਚ ਵੀ ਸਾਡੇ ਕੋਲ ਕਾਫੀ ਵੈਰਾਈਟੀ ਹੈ ਜੀ। ਦੇਖੋ ਆ ਡਿਵਾਈਡਰਸ ਦੇ ਨਾਲ ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ ਆਪਣੇ ਕੋਲ।
ਵਾਹ ਜੀ ਵਾਹ,
ਆ ਚੈੱਕ ਕਰੋ, ਆਰਟੀਕਲ ਫਰੋਕ ਦੇ ਵਿੱਚ ਵਰਕ ਚੈੱਕ ਕਰੋ ਵਿਦ ਡਿਵਾਈਡਰ।
ਕੀ ਬਾਤ ਹੈ ਜੀ।
ਧੋਤੀ ਸਟਾਈਲ ਪੈਂਟ ਇਹ ਦੀ ਚੁੰਨੀ ਹੋਏਗੀ ਤੁਹਾਡੀ।
ਤਾਂ ਬਾਜੀ, ਐਡਰੈਸ?
ਇੱਦਾਂ ਦੇ ਕਈ ਆਰਟੀਕਲ ਆਪਣੇ ਕੋਲ ਹੋਰ ਹੈਗੇ ਆ ਜੀ, ਟ੍ਰੈਂਡਿੰਗ ਆਰਟੀਕਲ ਹੀ ਮਿਲਣਗੇ ਤੁਹਾਨੂੰ ਸ਼੍ਰੀ ਜੀ ਗਾਰਮੈਂਟਸ ਤੋਂ।
ਜੀ।
ਤੇ ਮੈਂ ਇਹੀ ਕਹੂੰਗਾ ਜੀ ਫਾਜ਼ਿਲਕਾ ਨਿਵਾਸੀਆਂ ਨੂੰ, ਆਪਦੀਆਂ ਭੈਣਾਂ ਨੂੰ ਵੀ ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਕਰਵੇ ਵਾਸਤੇ, ਦੀਵਾਲੀ ਵਾਸਤੇ ਕਾਫੀ ਫੈਸਟੀਵਲ ਆ ਰਹੇ ਆ, ਵੈਡਿੰਗਸ ਆ ਰਹੀਆਂ। ਅਗਰ ਤੁਸੀਂ ਵੈਰਾਈਟੀ ਚਾਹੁੰਦੇ ਹੋ ਤਾਂ ਸ਼੍ਰੀ ਜੀ ਗਾਰਮੈਂਟਸ ਤੇ ਵਿਜ਼ਿਟ ਕਰੋ।
ਇੱਕ ਵਾਰੀ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਵੀ ਜ਼ਰੂਰ ਦੱਸ ਦਿਓ।
ਆਪਣਾ ਐਡਰੈਸ ਹੈਗਾ ਜੀ ਬਜਾਜੀ market, near clock tower, opposite Shukrana ਬਰਤਨ ਸਟੋਰ।
ਜੀ।
ਕੰਟੈਕਟ ਨੰਬਰ ਮੇਰਾ ਹੈਗਾ double eight three seven eight eight four double zero three. Manish ਮੇਰਾ ਨਾਮ ਹੈ ਜੀ, ਮਨੀਸ਼ ਕਾਮਰਾ।
ਤਾਂ ਇਹਨਾਂ ਕੋਲ ਜਲਦੀ ਤੁਸੀਂ ਵਿਜ਼ਿਟ ਕਰੋ, ਬਹੁਤ ਸੋਹਣੇ ਸੋਹਣੇ ਆਰਟੀਕਲ ਜਿਹੜੇ ਕਿ ਤੁਹਾਡੇ ਵਾਸਤੇ ਲਿਆਂਦੇ ਗਏ ਨੇ। ਤਾਂ ਭਾਜੀ ਵੱਲੋਂ ਜਿਹੜਾ ਕਿ ਬਹੁਤ ਰੀਜ਼ਨੇਬਲ ਰੇਟਾਂ ਤੇ ਤੇ ਬਹੁਤ ਸੁੰਦਰ ਸੁੰਦਰ ਆਈਟਮ, ਜਿਹੜੀ ਕਿ ਜਿਵੇਂ ਆਪਾਂ ਰੈਂਟ ਤੇ ਡਰੈਸਸ ਲੈਂਦੇ ਆ, ਰੈਂਟ ਦੇ ਰੇਟ ਤੇ ਤੁਹਾਨੂੰ ਜਿਹੜੀ ਕਿ ਇੱਥੇ ਡਰੈਸਸ ਇਹਨਾਂ ਵੱਲੋਂ ਉਪਲਬਧ ਕਰਵਾਈਆਂ ਜਾ ਰਹੀਆਂ। ਤਾਂ ਜਲਦੀ ਪਹੁੰਚ ਜਾਓ, ਇਹਨਾਂ ਦੀ ਸ਼ੋਪ ਹੈ ਜਿਹੜੀ ਕਿ ਸ਼੍ਰੀ ਜੀ ਗਾਰਮੈਂਟਸ, ਨੀਅਰ ਕਲੋਕ ਟਾਵਰ, ਸ਼ੁਕਰਾਨਾ ਬਰਤਨ ਸਟੋਰ ਦੇ ਇੱਕਦਮ ਆਪੋਜ਼ਿਟ ਤੇ ਇਹਨਾਂ ਦੀ ਦੁਕਾਨ ਹੈ। ਤਾਂ ਜਲਦੀ ਤੋਂ ਜਲਦੀ ਪਹੁੰਚ ਜਾਓ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਆਰਬੀ ਲਾਈਵ ਮੀਡੀਆ, ਤੁਹਾਡਾ ਆਪਣਾ ਚੈਨਲ। ਇੱਕ ਵਾਰੀ ਮੈਂ ਆਫਰ ਫੇਰ ਦੱਸਦਾ, ਜਿਹੜਾ ਵੀ ਕਸਟਮਰ ਇਹਨਾਂ ਤੋਂ ਤਿੰਨ ਹਜ਼ਾਰ ਰੁਪਏ ਤੱਕ ਦੀ ਸ਼ੋਪਿੰਗ ਕਰੇਗਾ, ਉਹਨੂੰ ਜੇ ਉਹਨੂੰ ਇੱਕ ਕੁੜਤੀ ਜਿਹੜੀ ਕਿ ਇੱਕਦਮ ਫ੍ਰੀ ਦੇ ਵਿੱਚ ਦਿੱਤੀ ਜਾਣੀ ਹੈ। ਜੇਕਰ ਤੁਸੀਂ ਕੁੜਤੀ ਨਹੀਂ ਲੈਣੀ ਤਾਂ ਉਹ ਜਿਹੜਾ ਕਿ ਉਸ ਤੇ ਹੀ ਲੈਸ ਕਰਵਾ ਸਕਦੇ ਹੋ। ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਆਰਬੀ ਲਾਈਵ ਮੀਡੀਆ, ਤੁਹਾਡਾ ਆਪਣਾ ਚੈਨਲ।